ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਸੋਹਣੇ ਤੁਹਾਡੇ ਲਈ ਸੂਟ ਲੈ ਕੇ ਆਏ ਆਪਾਂ, ਜਿਹੜੇ ਕਿ ਆਪਾਂ ਨੇ ਮਸ਼ੀਨ ਵਰਕ ਕੀਤੇ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੈ, ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਇਹ ਵਾਲੇ ਸੂਟ ਦੀ ਡਿਟੇਲ ਦਿੰਨੇ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਪਫ ਮਸ਼ੀਨ ਤੇ ਵਰਕ ਕੀਤਾ ਹੋਇਆ, ਪਫ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੇ ਇਸ ਤਰ੍ਹਾਂ ਚਾਕਾਂ ਤੇ ਵਰਕ ਬਣਿਆ ਹੋਇਆ। ਇਹਦੇ ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੈ। ਇਹ ਵਾਲੇ ਇਹਦੇ ਸਲੀਵਸ ਰੈਡੀ ਹੋਏ ਹੋਏ ਨੇ, ਸਲੀਵਸ ਤੇ ਫਲਾਵਰ ਹੈ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਕਲਰ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਇਹ ਆਪਣਾ ਸੂਟ ਮਸਲੀਨ ਤੇ ਬਣਿਆ ਹੋਇਆ ਸੀ, ਮਸਲੀਨ ਦੇ ਫੈਬਰਿਕ ਤੇ। ਇਹ ਵਾਲਾ ਆਪਣਾ ਖਾਦੀ ਕਾਟਨ ਦੇ ਫੈਬਰਿਕ ਤੇ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਰੈਡੀ ਹੋਇਆ ਹੋਇਆ। ਇਹ ਮੇਰੀ ਭੈਣ ਨੇ ਆਪਣੀ ਮੰਮੀ ਵਾਸਤੇ ਆਰਡਰ ਕੀਤਾ ਸੀ ਆਪਾਂ ਨੂੰ। ਉਹਨਾਂ ਨੇ ਡਿਜ਼ਾਈਨਿੰਗ ਭੇਜੀ ਸੀ ਆਪਾਂ ਨੂੰ, ਆਪਾਂ ਨੇ ਉਹਨਾਂ ਨੂੰ ਸੇਮ ਡਿਜ਼ਾਈਨ ਦਾ ਸੂਟ ਰੈਡੀ ਕਰਕੇ ਦਿੱਤਾ। ਇਸ ਤਰ੍ਹਾਂ ਇਹਦੇ ਸਲੀਵਸ ਤੇ ਵਰਕ ਹੋਇਆ, ਬਹੁਤ ਸੋਹਣਾ ਵਰਕ ਹੈ ਸਲੀਵਸ ਦਾ ਵੀ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ 'ਚ ਬਣਵਾ ਸਕਦੇ ਹੋ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਫਿਨਿਸ਼ਿੰਗ ਨਾਲ ਵਰਕ ਹੋਇਆ। ਅਗਲਾ ਇਹ ਵਾਲਾ ਪੀਸ ਆ, ਇਹ ਵਾਲੀ ਦੀ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਹੋਈ ਹੈ। ਬਹੁਤ ਸੋਹਣਾ ਇਹ ਮੇਰੀ ਭੈਣ ਨੇ ਡਿਜ਼ਾਈਨ ਆਪਾਂ ਤੋਂ ਰੈਡੀ ਕਰਵਾਇਆ ਸੀ, ਸਟਿਚਿੰਗ ਹੋ ਕੇ ਜਾ ਰਿਹਾ ਹੈ। ਆਪਾਂ ਤੁਹਾਡੇ ਨਾਲ ਇਹ ਵੀ ਡਿਜ਼ਾਈਨ ਸ਼ੇਅਰ ਕੀਤਾ ਦੁਬਾਰਾ ਤੋਂ। ਬਹੁਤ ਸੋਹਣਾ ਸੂਟ ਬਣਦਾ। ਇਸ ਤਰ੍ਹਾਂ ਇਹਦੇ ਸਲੀਵਸ ਤੇ ਵਰਕ ਹੋਇਆ ਹੋਇਆ। ਬਹੁਤ ਹੀ ਪਿਆਰਾ ਵਰਕ ਹੈ ਵੀ। ਮੇਰਾ ਡਿਜ਼ਾਈਨ ਹੈਗਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਸ ਤਰ੍ਹਾਂ ਸਿੰਪਲ ਇਹਦੀ ਵੇਲ ਬਣੀ ਹੈ। ਇਹਦੀ ਇਸ ਤਰ੍ਹਾਂ ਸੇਮ ਸਲੀਵਸ ਤੇ ਵਰਕ ਹੋਇਆ ਹੋਇਆ। ਇਹ ਵਾਲੇ ਇਹਦੇ ਸਲੀਵਸ ਤੇ ਬਣੇ ਹੋਏ ਨੇਗੇ। ਇਹਦੇ ਚ ਆਪਾਂ ਨੇ ਸੇਮ ਕਲਰ ਹੀ ਰੈਡੀ ਕੀਤਾ ਹੋਇਆ ਅਗਲਾ ਵੀ। ਬਹੁਤ ਹੀ ਪਿਆਰਾ ਸੂਟ ਬਣਿਆ ਇਹ ਵੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। Thank you.